ਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਨੇ ਪ੍ਰਣ ਕਰਨਾ। ਇੱਕ ਦਿਨ ਸ੍ਰੀ ਗੁਰੂ ਹਰਗੋਬਿੰਦ ਜੀ ਬਾਗ ਦੀ ਸੈਰ ਕਰਨ ਸ੍ਰੀ ਹਰਿਰਾਇ ਸਾਹਿਬ ਜੀ ਨੂੰ ਆਪਣੇ ਨਾਲ ਲੈ ਗਏ। ਗੁਰੂ ਜੀ ਅੱਗੇ ਅੱਗੇ ਜਾ ਰਹੇ ਸਨ ਅਤੇ ਸ੍ਰੀ ਹਰਿਰਾਇ ਜੀ ਪਿੱਛੇ ਪਿੱਛੇ। ਇੱਕ ਫੁੱਲ ਜੋ ਟਾਹਣੀ ਨਾਲ ਲਟਕ ਰਿਹਾ ਸੀ, ਉਹ ਸ੍ਰੀ ਹਰਿਰਾਇ ਜੀ ਦੇ ਜਾਮੇ ਨਾਲ ਅੜ ਕੇ ਟੁੱਟ ਕੇ ਜ਼ਮੀਨ ਤੇ ਡਿੱਗ ਪਿਆ। ਉਪਰੰਤ ਜਦ ਗੁਰੂ ਜੀ ਨੇ ਫੁੱਲ ਨੂੰ ਟਾਹਣੀ ਨਾਲੋਂ ਟੁੱਟਾ ਵੇਖਿਆ ਤਾਂ ਆਪ ਜੀ ਨੇ ਪੁੱਛਿਆ, ਇਹ ਫੁੱਲ ਕਿਸ ਨੇ ਤੋੜਿਆ ਹੈ? ਤਦ ਸ੍ਰੀ ਹਰਿਰਾਇ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਇਹ ਫੁੱਲ ਮੇਰੇ ਜਾਮੇ ਨਾਲ ਅੜ ਕੇ ਟੁੱਟਾ ਹੈ। ਗੁਰੂ ਜੀ ਨੇ ਕਿਹਾ, ਜੇ ਜਾਮਾ ਲੰਮਾ ਪਾਉਣਾ ਹੋਵੇ ਤਾਂ ਇਸ ਨੂੰ ਸਮੇਟ ਕੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਬੇਪਰਵਾਹੀ ਨਹੀਂ ਕਰਨੀ ਚਾਹੀਦੀ। ਗੁਰੂ ਬਾਬੇ ਜੀ ਤੋਂ ਇਹ ਗੱਲ ਸੁਣ ਕੇ ਸ੍ਰੀ ਹਰਿਰਾਇ ਜੀ ਨੇ ਹੱਥ ਜੋੜ ਕੇ ਖਿਮਾ ਮੰਗੀ ਅਤੇ ਜਾਮਾ ਹੱਥ ਨਾਲ ਉੱਚਾ ਚੁੱਕ ਲਿਆ ਅਤੇ ਅੱਗੇ ਤੋਂ ਪ੍ਰਣ ਲਿਆ ਕਿ ਜਾਮੇ ਨੂੰ ਕਦੀ ਵੀ ਖੁੱਲ੍ਹਾ ਛੱਡ ਕੇ ਨਹੀਂ ਤੁਰਾਂਗਾ। ਇਹ ਪ੍ਰਣ ਆਪ ਜੀ ਨੇ ਆਪਣੀ ਆਯੂ ਉਪਰੰਤ ਆਯੂ ਪਰਯੰਤ ਨਿਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।